ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਛਿੜਿਆ ਵਿਵਾਦ, ਕਿਸ ਦੀ ਹੈ ਜ਼ਮੀਨ, ਕੌਣ ਕਰ ਰਿਹਾ ਸੀ ਕਬਜ਼ਾ? ਨਗਰ ਕੌਂਸਲ ਦੇ ਪ੍ਰਧਾਨ ਅਤੇ ਕੌਂਸਲਰ ਵੱਲੋਂ ਲਗਾਏ ਗਏ ਇੱਕ ਦੂਜੇ ਤੇ ਦੋਸ਼। ਦੇਖੋ ਕੀ ਹੈ ਪੂਰਾ ਮਾਮਲਾ। ਇਸ ਮੌਕੇ ਜਦੋਂ ਨਗਰ ਕੌਂਸਲ ਦੇ ਪ੍ਰਧਾਨ ਅਤੇ ਕੌਂਸਲਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਪਤਨੀਆਂ ਨੇ 15 ਬੰਦਿਆਂ ਦੀਆਂ। ਹੁਣ ਉਹਨਾਂ
ਜੋ ਤੁਹਾਡੇ ਹੀ ਐਮਸੀ ਭਜਨ ਲਾਲ ਵੱਲੋਂ ਜੋ ਹੈ ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਹੈ ਕੁਝ ਜ਼ਮੀਨ ਦਾ।
ਪਹਿਲਾਂ ਤਾਂ ਮੈਂ ਵੀਰ ਜੀ ਤੁਹਾਡਾ ਧੰਨਵਾਦ ਕਰਦਾ, ਚੈਨਲ ਚੜ੍ਹਦੀ ਕਲਾ ਟਾਈਮ, DA Punjab, live of India ਦਾ ਤੁਸੀਂ ਆਏ ਆ, ਮੈਂ welcome ਕਹਿੰਦਾ ਤੁਹਾਨੂੰ। ਜਿਹੜਾ ਭਜਨ ਲਾਲ ਆ, ਮੇਰੇ ਤੇ ਬਲੇਮ ਲਾ ਰਿਹਾ ਜੀ, ਮੇਰੀ ਤੇ ਤਾਂ ਕੋਈ, ਮੇਰਾ ਤਾਂ ਭਜਨ ਲਾਲ ਨਾਲ ਕੋਈ ਰੌਲਾ ਨਹੀਂ
ਜੀ।
ਭਜਨ ਲਾਲ ਸਿਰਫ ਆਪਣੇ ਬੈਨੀਫਿਟ ਵਾਸਤੇ ਨਜਾਇਜ਼ ਫਾਇਦਾ ਚੱਕ ਕੇ ਨਜਾਇਜ਼ ਜ਼ਮੀਨਾਂ ਵੇਚਣ ਵਾਸਤੇ, ਪਹਿਲਾਂ ਉਹ 10 ਸਾਲ ਅਕਾਲੀ ਦਲ 'ਚ ਰਿਹਾ, ਫਿਰ ਸਰਦਾਰ ਹਰਦਿਆਲ ਸਿੰਘ ਨਾਲ ਰਿਹਾ। ਹਰਦਿਆਲ ਸਿੰਘ ਨੇ ਕਦੇ ਵੀ ਅੱਜ ਤੱਕ ਤੁਸੀਂ 10 ਸਾਲ ਦਾ ਰਿਕਾਰਡ ਲਾ ਲਓ ਵੀ ਜੇ 1 ਇੰਚ ਜ਼ਮੀਨ ਜਾਂ ਦੱਬਣ ਦੀ ਜਾਂ ਕਬਜ਼ਾ ਕਰਨ ਦੇ। ਉਹ ਤੋਂ ਬਾਅਦ ਇਹ ਮੈਡਮ ਨਿੰਨਾ ਮਿੱਤਲ ਨਾਲ ਚਲੇ ਗਿਆ। ਉਸ ਤੋਂ ਬਾਅਦ ਇਹਨਾਂ ਨੇ ਇੰਨੀ ਨੇਰਗਰਦੀ ਪਾਤੀ, ਵੇਚ-ਵੇਚ ਕੇ ਪਲਾਟ ਸਾਰਾ ਕੁਝ ਕਰੀ ਜਾਂਦੇ ਆ। ਫਿਰ ਇਹਨੇ ਕੱਲ ਮੇਰੇ ਪਿੰਡ 'ਚ ਸਾਡੇ ਕੋਲ ਸਟੇ ਹੈ, ਇਹ ਕਾਪੀ ਹੈ ਸਟੇ ਦੀ, ਮੈਂ ਤੁਹਾਨੂੰ ਦੇ ਦਿਆਂਗਾ ਪ੍ਰੂਫ। ਇੱਕ ਕਹਿੰਦਾ ਵੀ 428 ਨੰਬਰ ਸਾਡੀ ਜ਼ਮੀਨ ਉਰੇ ਨਿਕਲਦੀ ਮੇਰੀ ਭੈਣ ਦੇ, ਜਿਹੜੀ 428 ਹਰ 29 ਹੈ, ਇਹ ਫਰਦ ਹੈ ਮੇਰੇ ਕੋਲ, ਉਰੇ ਕਿਤੇ ਉਹਨਾਂ ਦਾ ਨਾਂ ਹੀ ਦਰਜ ਨਹੀਂ। ਸਿਰਫ ਤੇ ਸਿਰਫ ਭਜਨ ਲਾਲ ਸਿਰਫ ਆਪਣੇ ਬੈਨੀਫਿਟ ਵਾਸਤੇ, ਉਹ ਪੂਰੇ ਬਾਜੀਗਰ ਭਾਈਚਾਰੇ ਦਾ ਦੁਸ਼ਮਣ ਹੈ। ਸਿਰਫ ਉਹਨੂੰ ਆਪਣੇ 7 ਕਿੱਲੇ ਦਿਖਦੇ ਨੇ ਜਿਹੜੀ ਉਹਦੇ ਕਬਜ਼ੇ 'ਚ ਹੈ, ਉਹਦੇ ਫਾਦਰ ਸਾਹਿਬ ਦੇ ਨਾਂ ਤੇ ਹੈ। ਠੀਕ ਹੈ ਜੀ, ਅਸੀਂ ਮਤਾ ਵੀ ਪਾਇਆ ਤਾਂ ਬਾਜੀਗਰ ਭਾਈਚਾਰੇ ਦਾ ਹੱਕ ਜਿਹਨਾਂ ਦਾ ਰਹਿਸ਼ੀ ਦਾ, ਸਿਰਫ ਉਹਦਾ ਇੱਕ ਹੀ ਸਵਾਲ ਸੀ ਵੀ ਪਹਿਲਾਂ 7 ਕਿੱਲਿਆਂ ਦਾ ਮੇਰਾ ਨਿਬੇੜ ਦਿਓ ਜ਼ਮੀਨ ਦਾ ਜੀ, ਉਹ ਤੋਂ ਬਾਅਦ ਭਾਈਚਾਰੇ ਨੂੰ ਦੇਣੀ ਦਿਓ, ਨਹੀਂ ਦੇਣੀ ਨਾ ਦਿਓ। ਕੱਲ੍ਹ ਇਹਨਾਂ ਨੇ ਗੁੰਡਾ ਰਾਜ ਲਿਆ ਕੇ ਉਰੇ 70-100 ਬੰਦਾ ਲਿਆ ਕੇ, ਮੈਂ ਹੈ ਨਹੀਂ ਸੀ, ਬਾਹਰ ਸੀ, ਉਹ ਮੈਂ ਲੇਡੀਜ਼ ਸੀ, ਮੇਰੇ ਪਿੰਡ ਦੇ ਕੁਝ ਬੰਦੇ ਸੀ ਕਿ ਉਹ ਸਾਡੇ ਕਾਰੋਬਾਰ ਵਾਲੇ ਬੰਦੇ ਆ, ਖੇਤੀਬਾੜੀ ਵਾਲੇ ਆ। ਇਹਨਾਂ ਨਾਲ ਤੀਵੀਆਂ ਨਾਲ ਧੱਕੇਸ਼ਾਹੀ, ਪੁਲਿਸ ਦੀ ਸ਼ਹਿ ਨਾਲ, ਪੁਲਿਸ ਖੜੀ ਹੈ ਨਾਲ, ਕੋਈ ਪੁਲਿਸ ਨੇ ਸਾਡਾ ਪੱਖ ਨਹੀਂ ਸੁਣਿਆ। ਉੱਥੇ ਬੱਲੀਆਂ ਲਵਾਈਆਂ, ਜਦ ਕਿ ਉਹ ਸਾਡੀ ਸਟੇ ਹੈ 20 ਵਿੱਘੇ 3 ਵਿਸਵੇ।
ਤੁਸੀਂ ਸਟੇ ਦਿਖਾਈ ਨਹੀਂ ਜੀ ਮੌਕੇ ਤੇ?
ਦਿਖਾਈ ਜੀ। ਫਿਰ ਐਸਐਚਓ ਸਾਹਿਬ ਨੇ ਕਿਹਾ, ਬਹਾਦਰ ਰਾਮ ਤੇ ਹਾਜ਼ਰ ਸੀ, ਉਹਨਾਂ ਸਟੇ ਦੇਖ ਕੇ ਤਾਂ ਕੰਮ ਰੁਕਵਾਤਾ।
ਉਸ ਤੋਂ ਬਾਅਦ ਕਿਆ ਹੋਇਆ? ਇਹ ਸਟੇ ਕਿਸ ਦੀ ਗੱਲ ਕਰ ਰਹੇ ਹੋ, 472 73 ਦੀ?
ਇਹਦੇ 'ਚ ਹੈਗਾ 678 ਨੰਬਰ 'ਚ।
678 ਦਾ ਤਾਂ ਕੋਈ ਰੌਲਾ ਹੀ ਨਹੀਂ ਹੈ।
ਰੌਲਾ ਹੀ ਇਹ ਜੀ, ਜਿਹੜੀ 428 29 ਕਹਿ ਰਿਹਾ, ਇਹ ਹਵੇਲੀ ਵਸੀ ਚ ਪੈਂਦੀ ਟਿਊਬਵੈੱਲ ਦੇ ਕੋਲ, ਉਹ ਤਾਂ ਆਲਰੇਡੀ ਵੇਚ ਚੁੱਕਿਆ ਹੈ।
ਕਿਹਦੇ ਨਾਮ ਤੇ ਆ ਉਹ ਫਰਦ ਦੇ ਵਿੱਚ? ਫਰਦ ਦੇ ਵਿੱਚ ਕਿਹਦੇ ਨਾਂ ਤੇ ਬੋਲ ਰਹੀ ਹੈ?
428 ਜੀ।
ਹਾਂਜੀ।
ਇਹ ਹੈਗੀ ਮਾਲਕੇ ਦਾ ਵਕਫ ਬੋਰਡ ਹੈ ਜੀ।
ਹਾਂਜੀ।
ਮੇਹਰ ਚੰਦ ਪੁੱਤਰ ਨਰੈਣ ਚੰਦ ਗਰਿੰਦਾ, ਅੱਜ ਫਸਲ ਖਰੀਫ 1966 ਤੋਂ 86 ਤੱਕ ਪਟਾ ਕੀਤਾ ਸੀ। ਉਹ ਤੋਂ ਬਾਅਦ ਇਹਨਾਂ ਦੇ ਨਾਂ ਤੇ ਕੋਈ ਪਟਾ ਨਹੀਂ ਹੈਗਾ ਵਕਫ ਬੋਰਡ ਦੇ। ਇਹ ਜਾਲੀ ਅਲਾਟਮੈਂਟ ਕਰਾ ਕੇ ਹੁਣ ਨਜਾਇਜ਼ ਕਬਜ਼ਾ ਕਰਨ ਚਾਹੁੰਦਾ।
ਪ੍ਰਧਾਨ ਜੀ, ਜੋ ਤੁਹਾਡੇ ਤੇ ਗੱਲ ਚੱਲ ਰਹੀ ਹੈ ਉਹ 428 ਨੰਬਰ, 472 ਨੰਬਰ ਤੇ 473 ਨੰਬਰ।
ਹਾਂਜੀ, 472 ਤਾਂ ਹੈ ਹੀ ਨਹੀਂ ਇਹਦੇ 'ਚ।
ਤਾਂ ਉਹ ਤਾਂ 472 ਦੀ ਗੱਲ ਕਰ ਰਹੇ ਨਾ ਜੀ।
472 ਤੇ 473 ਦੀ।
ਜਿਹੜੀ ਦੇਖੋ ਤੁਸੀਂ ਔਨ ਰਿਕਾਰਡ ਥਾਣੇ ਤੋਂ ਲੈ ਲਓ, ਚਾ ਉਹਨੇ ਜਿਹੜੀ ਐਪਲੀਕੇਸ਼ਨ ਲਾਈ ਵੀ ਹੈ 428 ਦੀ ਲਾਈ ਵੀ ਹੈ। ਉਹ ਬਿਲਕੁਲ ਹੀ ਵੀਰ ਜੀ ਝੂਠਾ ਵੈ। ਉਹ ਆਪਣੀ ਸਾਰੀ ਬਰਾਦਰੀ ਨੂੰ ਬਿਲਕੁਲ ਆਪਣੇ ਫਾਇਦੇ ਵਾਸਤੇ ਵੇਚ ਰਿਹਾ। ਮੈਂ ਤਾਂ ਇੱਕ ਸਾਰੇ ਉਹਨਾਂ ਬਾਜੀਗਰ ਭਾਈਚਾਰੇ ਨੂੰ ਬੇਨਤੀ ਕਰ ਰਿਹਾ ਵੀ ਜਿਹੜਾ ਇਹ ਬੰਦਾ ਤੁਹਾਡਾ, ਦੇਖੋ ਮੇਰਾ ਕੋਈ ਬਾਜੀਗਰ ਭਾਈਚਾਰੇ ਨਾਲ ਮੇਰੇ ਪਰਿਵਾਰਕ ਸੰਬੰਧ ਹੈ, ਕੋਈ ਮੇਰੇ ਉਹਨਾਂ ਨਾਲ ਦੁਸ਼ਮਣੀ ਨਹੀਂ, ਨਾ ਮੈਂ ਕਦੇ ਉਹਨਾਂ ਦਾ ਮਾੜਾ ਕਰਾਂਗਾ, ਨਾ ਮੇਰਾ ਹਰਦਿਆਲ ਸਿੰਘ ਕਰੇਗਾ ਉਹਨਾਂ ਦਾ ਮਾੜਾ। ਜੇ ਮਾੜਾ ਇਹਦਾ ਹੋਊਗਾ ਤਾਂ ਮੈਡਮ ਨਿੰਨਾ ਮਿੱਤਲ ਦੇ ਟਾਈਮ ਹੋਊਗਾ ਜਾਂ ਭਜਨ ਲਾਲ ਹੋਊਗਾ। ਜਿਹੜਾ ਵੀ ਮਾੜੇ ਦਾ ਹਰਜਾਨਾ ਨੁਕਸਾਨ ਦਾ ਜ਼ਿੰਮੇਵਾਰ ਭਜਨ ਲਾਲ ਨੰਦਾ ਹੋਊਗਾ। ਇਹਨੂੰ ਦੇਖੋ ਨਗਰ ਕੌਂਸਲ ਦਾ ਪ੍ਰਧਾਨ ਬਣਾ ਕੇ ਰੱਖਿਆ, ਇਹਨਾਂ ਦਾ ਵੇਚਣ ਤੋਂ ਬਿਨਾਂ ਹੋਰ ਕੁਛ ਰੱਖਿਆ ਨਹੀਂ।
ਇਹਦਾ ਫੈਸਲਾ ਕੀ ਹੋਇਆ 428 ਦਾ ਜਿਹੜਾ?
428 ਦਾ ਜੀ ਸਾਡੇ ਕੋਲ ਅਸੀਂ ਅੱਜ ਉਹਦੀ ਐਪਲੀਕੇਸ਼ਨ ਲਾਤੀ ਜੀ 428 ਦੀ। ਵਕਫ ਬੋਰਡ ਨੂੰ ਨੋਟਿਸ ਕਰਤਾ ਵੀ ਤੁਸੀਂ ਅਲਾਟਮੈਂਟ ਦੱਸੋ ਵੀ ਕਿਹਦੇ ਨਾਮ ਹੈ। ਫਿਰ ਉਹ ਮੈਂ ਖੁਦ ਗਿਆ, ਉਹ ਕਹਿੰਦੇ ਵੀ ਮਹਾ ਤੁਸੀਂ 428 'ਚ ਇਹ ਬੰਦੇ ਕਬਜ਼ਕਾਰ ਹੈ, ਤੁਸੀਂ ਅਲਾਟਮੈਂਟ ਕਿੱਦਾਂ ਕਰਤੀ? ਉਹ ਕਹਿੰਦਾ ਜੀ ਅਲਾਟਮੈਂਟ ਅਸੀਂ ਤਾਂ ਕਰੀ ਨਹੀਂ ਜੀ, ਫਰਦ 'ਚ ਦੇਖਾਂਗੇ। ਮੈਂ ਫਰਦ ਮੇਰੇ ਕੋਲ ਹੈ ਪ੍ਰੂਫ।
ਪ੍ਰਧਾਨ ਜੀ, ਇੱਕ ਉਹਨਾਂ ਵੱਲੋਂ ਦੋਸ਼ ਲਾਏ ਕਿ ਜਦੋਂ ਅਸੀਂ ਆਪਣਾ ਕਬਜ਼ਾ ਲੈਣ ਉਹ ਬੰਦੇ ਆਏ ਆ, ਕਹਿੰਦੇ ਉਹਨਾਂ ਨਾਲ ਮਾਰ ਕੁੱਟ ਵੀ ਹੋਈ ਹੈ।
ਕਿਹਨਾਂ ਨਾਲ ਜੀ?
ਜਿਹੜੇ ਕਬਜ਼ਾ ਲੈਣ ਆਏ ਸੀ ਪਲਾਟ।
ਮੈਂ ਤੁਹਾਨੂੰ ਬਤੌਰ ਪ੍ਰੂਫ ਵੀਡੀਓ ਦਵਾਂਗਾ। ਮੇਰਾ ਕੋਈ ਬੰਦਾ ਨਹੀਂ ਪਿੰਡ ਦਾ ਹੈ ਸੀ, ਲੇਡੀਜ਼ ਨੂੰ ਗਲ ਤੋਂ ਹੱਥ ਪਾਏ ਉਹਨਾਂ ਨੇ, ਕੱਪੜੇ ਫਾੜ ਤੱਕ ਗਏ। ਕਾਰਨ ਇਹ ਅਫਸੋਸ ਇਹ ਹੈ ਵੀ ਸਾਡੀ ਸਰਕਾਰ ਨੇ ਉਹਨਾਂ ਦਾ ਧੱਕਾ ਚੱਲ ਰਿਹਾ। ਪਰ ਆਉਣ ਵਾਲਾ ਮੈਂ ਭਜਨ ਲਾਲ ਨੂੰ ਵਾਰਨਿੰਗ ਦਿੰਦਾ, ਜਦੋਂ ਸਮਾਂ ਬਦਲੇਗਾ ਨਾ, ਇਹਦੇ ਜਵਾਬ ਤੈਨੂੰ ਦੇਣੇ ਬਹੁਤ ਔਖੇ ਹੋ ਜਾਣਗੇ। ਤੇਰਾ ਭਾਈਚਾਰਾ ਤੇਰੇ ਵਿਰੁੱਧ ਹੈ ਸਾਰਾ। ਅੱਜ ਵੀ ਮੈਂ ਉਹਨਾਂ ਭਾਈਚਾਰੇ ਦੀ ਜ਼ਮਾਨਤ ਕਰਾ ਕੇ ਲਿਆ। ਜੇ ਇੰਨਾ ਚੰਗਾ ਹੁੰਦਾ ਇਹ ਆਪਣੇ ਭਾਈਚਾਰੇ ਦੀ ਜ਼ਮਾਨਤ ਕਰਾ ਕੇ ਲੈਂਦੇ। ਇਹ ਬਿਲਕੁਲ ਵੀਰ ਜੀ ਆਪ ਦੇ ਫਾਇਦੇ ਵਾਸਤੇ ਲੋਕਾਂ ਦਾ ਨੁਕਸਾਨ ਕਰ ਰਿਹਾ, ਬਨੂੜ ਦਾ ਨੁਕਸਾਨ ਕਰ ਰਿਹਾ। ਮੈਂ ਤਾਂ ਮੈਡਮ ਨਿੰਨਾ ਮਿੱਤਲ ਨੂੰ ਵੀ ਕਹਿ ਰਿਹਾ ਹੱਥ ਬੰਨ੍ਹ ਕੇ ਬੇਨਤੀ ਵੀ ਇਹਦਾ ਖਹਿੜਾ ਛੱਡ ਦਿਓ, ਜੇ ਤੁਸੀਂ ਕੋਈ ਮਾੜਾ ਮੋਟਾ ਖੱਟਣਾ ਨਹੀਂ। ਇਹ ਤੁਹਾਡਾ ਜੇ ਹਰਦਿਆਲ ਸਿੰਘ ਦਾ ਨਹੀਂ ਹੋਇਆ, ਇਹਨੇ ਬਣਨਾ ਤੁਹਾਡਾ ਵੀ ਨਹੀਂ, ਇਹਦੇ ਤਾਂ ਅਗਲੀ ਪੌੜੀ ਤਿਆਰ ਰੱਖੀ ਵੀ ਹੈ।
ਨਹੀਂ, ਹੁਣ ਤੁਹਾਡਾ ਕਹਿਣ ਦਾ ਮਤਲਬ ਹੈ ਜੋ ਮਾਣਯੋਗ ਅਦਾਲਤ ਵਿੱਚ ਤੁਹਾਡਾ ਸਟੇ ਆਰਡਰ ਲੱਗਿਆ ਹੋਇਆ ਹੈ ਤੇ ਜੋ ਇਹਨਾਂ ਤੇ ਤੁਸੀਂ ਕੇਸ ਕੀਤਾ ਹੈ, ਜੋ 10 ਲੇਡੀਜ਼ ਨੇ ਕੀਤਾ ਹੈ, ਤਾਂ ਜੋ ਵੀ ਮਾਣਯੋਗ ਕੋਰਟ ਦਾ ਫੈਸਲਾ ਹੋਏਗਾ ਉਹ ਮਨਜ਼ੂਰ ਹੈ?
ਹਾਂਜੀ, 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 ਹਾਂ ਮਨਜ਼ੂਰ ਹੈ ਜੀ, ਮਨਜ਼ੂਰ ਹੈ ਸਾਨੂੰ। ਦੇਖੋ, ਕੋਰਟ ਨਿਆਂ ਸਭ ਤੋਂ ਉੱਚਾ ਹੈ, ਜੋ ਉਹਦਾ ਫੈਸਲਾ ਹੋਊਗਾ ਸਾਨੂੰ ਮਨਜ਼ੂਰ ਹੈ, ਅਸੀਂ ਲੜਾਈ ਲੜਾਂਗੇ।
ਪ੍ਰਧਾਨ ਜੀ, ਭਜਨ ਲਾਲ ਵੱਲੋਂ ਕਿਹਾ ਜਾ ਰਿਹਾ ਹੈ ਜਿਹੜਾ 472 73 ਨੰਬਰ ਖਸਰਾ ਨੰਬਰ ਤੇ ਨਗਰ ਕੌਂਸਲ ਨੂੰ ਨਾਲ ਪਾਰਟੀ ਬਣਾਇਆ ਗਿਆ, ਤੁਸੀਂ ਮੌਜੂਦਾ ਪ੍ਰਧਾਨ ਵੀ ਹੋ ਨਗਰ ਕੌਂਸਲ ਦੇ, ਠੀਕ ਹੈ ਨਾ?
ਹਾਂਜੀ, ਉਹ ਤਾਂ ਮੈਂ ਵੀ ਪਾਰਟੀ ਉਹਦੇ 'ਚ।
ਇਹ ਕੀ ਇਸ ਤੇ ਕੀ ਕਹਿਣਾ ਚਾਹੋਗੇ ਤੁਸੀਂ, ਇਸ ਤੇ ਸਪਸ਼ਟੀਕਰਨ ਕੀ ਹੈ ਤੁਹਾਡਾ?
ਜਿਹੜਾ ਅਸੀਂ ਬਣਾਏ ਆ ਜੀ 678 ਤੇ ਟੋਬਾ ਵੈ, ਟੋਬੇ 'ਚ ਕੁਛ ਜਗ੍ਹਾ ਵੈ, ਕੁਛ ਪਾਣੀ ਪੂਣੀ ਖੜਾ ਜਿੱਥੇ ਮੇਰੇ
ਸਰ, ਤੁਸੀਂ 678 ਦੀ ਗੱਲ ਕਰ ਰਹੇ ਹੋ, ਉਹ 678 ਦੀ ਕੋਈ ਗੱਲ ਹੀ ਨਹੀਂ ਕਰ ਰਹੇ, ਉਹ 428।
ਉਹ 472, ਉਹ 472 473 ਦੀ ਹੈ।
ਉਹ ਤਾਂ ਰੋਜ਼ ਬਦਲੂਗਾ ਜੀ।
ਹਾਂ
ਕੱਲ ਜਿਹੜਾ ਐਪਲੀਕੇਸ਼ਨ ਥਾਣੇ ਤੋਂ ਲਓ, 428 ਦੀ ਐਪਲੀਕੇਸ਼ਨ ਹੈ
ਸਰ, ਅਸੀਂ ਤਾਂ ਉਹ ਗੱਲ ਕਰਾਂਗੇ ਨਾ ਜੋ ਸਾਨੂੰ ਉਹਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਹੈ।
ਉਹਨੇ 472
ਉਹ ਤਾਂ।
ਅਸੀਂ ਤਾਂ ਉਹ
ਤੇ 473 ਦਾ ਕਹਿ ਰਿਹਾ, 473 ਟੋਬੇ ਦੀ ਜਗ੍ਹਾ,
ਦੇਖੋ, ਮੇਰੇ ਜਿਹੜੇ ਮੇਰੇ ਕੋਲ ਹੈ ਜਿਹੜਾ ਰਿਕਾਰਡ ਹੈ ਜੀ 428 ਦਾ ਉਹਨਾਂ ਪਾਇਆ ਸੀ, ਐਪਲੀਕੇਸ਼ਨ ਪਈ ਸਾਡੇ ਕੋਲ ਥਾਣੇ 'ਚ।
ਹਾਂਜੀ ਹਾਂਜੀ
428 ਦੇ ਅਧੀਨ ਮੈਨੂੰ ਬੁਲਾਇਆ ਗਿਆ ਤਾਂ ਉਹ ਕੋਈ ਉਹਦਾ ਨਾ ਨੰਬਰ ਹੈ।
ਜੀ।
ਹੁਣ ਉਹਨਾਂ ਹੋਰ ਦੇਖ ਲਿਆ ਹੋਣਾ ਕਿਤੇ ਵਕਫ ਬੋਰਡ ਦੀ ਫਾਈਲ ਚੱਕ ਕੇ ਫਰਦ 678 ਦਾ ਰੌਲਾ ਪਾ ਲਿਆ ਹੁਣ।
ਨਹੀਂ, ਇਹ ਕੋਈ ਨੰਬਰ ਬਾਅਦ ਵਿੱਚ ਬਦਲੇ ਹੈ? ਪਹਿਲੇ ਵਕਫ ਬੋਰਡ ਦੀ ਸੀ, ਫਿਰ ਨਗਰ ਕੌਂਸਲ ਵਿੱਚ ਆਈ, ਫਿਰ ਨੰਬਰ ਬਦਲੇ
ਨਹੀਂ ਨਹੀਂ ਜੀ, ਹੈ ਹੀ ਨਗਰ ਕੌਂਸਲ ਦੀ ਹੈ ਜੀ।
ਕਿਵੇਂ ਚੇਂਜ ਕਿਸ ਤਰ੍ਹਾਂ
ਫਿਰ ਨੰਬਰ ਦਾ ਕਿਉਂ ਹੋ ਰਿਹਾ
ਜੀ।
ਉਹ
ਫਿਰ
472 73 628 ਕਿਉਂ ਹੋ ਰਿਹਾ?
ਤਾਂ ਰੋਜ਼ ਬਦਲ ਰਿਹਾ ਜੀ, ਉਹ ਤਾਂ ਭਜਨ ਲਾਲ ਹੀ ਜਵਾਬ ਦੇ ਸਕਦਾ।
ਉਹਦਾ ਕਾਰਨ ਕੀ ਹੈ ਬਦਲਣ ਦਾ?
ਕਾਰਨ ਤਾਂ ਦੇਖੋ, ਚੋਰ ਤਾਂ ਚੋਰੀ ਲੁਕਾਊਗਾ।
ਨਹੀਂ, ਦਸਤਾਵੇਜ਼ 'ਚ ਛੇੜਛਾੜ ਕੀਤੀ ਗਈ ਹੈ ਤੁਹਾਡਾ ਕਹਿਣ ਦਾ ਮਤਲਬ ਹੈ, ਜਿਹੜੇ ਨੰਬਰ ਚੇਂਜ ਹੋ ਰਹੇ ਆ?
ਕਿਹੜੇ 'ਚ ਜੀ? ਬਿਲਕੁਲ ਚੇਂਜ ਨਹੀਂ ਹੋ ਰਹੇ ਜੀ। ਜਦੋਂ ਤੁਸੀਂ ਥਾਣੇ ਤੋਂ ਐਪਲੀਕੇਸ਼ਨ ਲਓਗੇ ਦੀ 428 ਦੀ ਹੈ, ਭਜਨ ਲਾਲ ਐਪਲੀਕੇਸ਼ਨ ਲਓ ਨਾ ਥਾਣੇ ਤੋਂ, ਭਜਨ ਲਾਲ ਰਿੰਕੂ ਸਨ ਆਫ ਅਮਰਜੀਤ। ਹੁਣ ਉਰੇ ਵਾਸਤਾ ਪਾ ਰਿਹਾ ਵੀ ਇਹ ਮੇਰੀ ਭੈਣ ਵਿਧਵਾ, ਉਹਦੀ ਜ਼ਮੀਨ ਹੈ। ਇਹ ਬਾਈ ਜੀ, ਇਹ ਇੰਨਾ ਚਾਤਰ ਚਲਾਕ ਬੰਦਾ, ਇਹ ਆਪਣੀ ਬਰਾਦਰੀ ਨੂੰ ਬਹੁਤ ਨੁਕਸਾਨ ਪਹੁੰਚਾ ਰਿਹਾ।
ਮਤਲਬ ਉਹਨਾਂ ਵੱਲੋਂ ਜਿਹੜੇ ਐਲੀਗੇਸ਼ਨ ਲਗਾਇਆ ਤੁਸੀਂ ਨਕਾਰਦੇ ਹੋ ਉਹਨਾਂ ਨੂੰ?
ਮੈਂ ਬਿਲਕੁਲ ਨਕਾਰਦਾ ਜੀ, ਮੈਂ ਬਿਲਕੁਲ ਨਕਾਰਦਾ।
ਕੀ ਸਮਝਦੇ ਹੋ ਕਿਉਂ ਤੁਹਾਨੂੰ ਇਸ ਤਰ੍ਹਾਂ ਟਾਰਗੇਟ ਕੀਤਾ ਜਾ ਰਿਹਾ?
ਟਾਰਗੇਟ ਤਾਂ ਇਹ ਹੈ, ਉਹ ਪ੍ਰਧਾਨ ਨਹੀਂ ਬਣ ਸਕਿਆ ਤਾਂ ਉਹਨੇ ਪਾਰਟੀ ਛੱਡੀ। ਮੈਂ ਤਾਂ ਇੱਕ ਬੇਨਤੀ ਕਰ ਰਿਹਾ ਤੁਹਾਨੂੰ, ਜੇ ਉਹ ਹਰਦਿਆਲ ਸਿੰਘ ਦਾ ਵਫਾਦਾਰ ਨਹੀਂ ਹੋ ਸਕਿਆ, ਜਿਨ੍ਹਾਂ ਨੂੰ ਇੱਕ ਉਹ ਕਲੇਮ ਕਰ ਰਿਹਾ 428 ਦਾ, 429 ਦਾ, ਉਹ ਦੱਸੇ ਉਹਨੇ ਕੋਈ ਨਿਸ਼ਾਨਦੇਹੀ ਕਰਾਈ ਹੈ? ਜਦੋਂ ਉਹ ਕਹਿੰਦਾ ਵੀ ਮੇਰਾ ਇਸ ਪਲਾਟ ਨਾਲ ਕੋਈ ਰੌਲਾ ਨਹੀਂ, ਫਿਰ ਭਜਨ ਲਾਲ ਉਰੇ 50-60 ਗੁੰਡੇ ਲੈ ਕੇ ਫਿਰ ਕਿਉਂ ਭਾਈ ਲੜਾਈ ਕਰ ਰਿਹਾ ਉਹ? ਕਿਉਂ ਜਨਾਨੀਆਂ ਕਾ ਚਪੇੜਾਂ ਮਾਰੀਆਂ?
ਮੈਂ ਤੁਹਾਨੂੰ ਬਤੌਰ ਵੀਡੀਓ ਪ੍ਰੂਫ ਦੇਵਾਂਗਾ, ਮੈਂ ਨਹੀਂ ਫਰਜ਼ੀ ਗੱਲ ਨਹੀਂ ਕਰਦਾ।
ਦੇਖੀ ਜੀ, ਵੀਡੀਓ ਦੇਖੀ ਹੈ, ਲੜਾਈ ਹੋਈ।
ਵੀਡੀਓ ਲੜਾਈ ਹੋ ਰਹੀ, ਉਹਦਾ ਬ੍ਰਦਰ ਹੈ, ਉਹ ਸਾਰੇ ਬੰਦੇ ਮੇਰੇ ਪਿੰਡ ਦੀ ਲੇਡੀਜ਼ ਨੂੰ ਹੱਥੋਂ ਪਾਈ ਤੱਕ ਗਏ। ਅਫਸੋਸ ਇਹ ਹੈ ਕਿ ਸਾਡੀ ਸਰਕਾਰ ਨੇ, ਪਰ ਅਸੀਂ ਇਹ ਕਹਿ ਰਹੇ ਵੀ ਜਿਹੜਾ ਸਾਡਾ ਸਿਰ ਧੜ ਦੀ ਬਾਜੀ ਲੱਗ ਹੈ, ਅਸੀਂ ਨਾ ਜ਼ਮੀਨ ਜਾਣ ਦੇਣੀ ਨਾ ਉਹਨੂੰ ਵੇਚਣੀ।
ਸੱਚਾਈ ਹੈ ਜਿਹੜੀ ਉਹ ਕਦੇ ਛੁਪੀ ਨਹੀਂ ਰਹਿੰਦੀ। ਅੱਜ ਤੋਂ 2 ਸਾਲ ਪਹਿਲਾਂ ਕੋਈ ਰੀਕੂ ਪੁੱਤਰ ਅਮਰਜੀਤ ਪੁੱਤਰ ਨਾਰੂ ਰਾਮ ਦਾ ਕੋਈ ਆਪਣੇ ਖੇਤਾਂ 'ਚ ਕੰਮ ਕਰ ਰਿਹਾ ਸੀ, ਝਗੜਾ ਹੋਇਆ। ਖਸਰਾ ਨੰਬਰ 428, ਜਿਸ ਨਾਲ ਮੇਰਾ ਕੋਈ ਲੇਗਾ ਦੇਗਾ ਨਹੀਂ, ਨਾ ਮੇਰਾ ਕੋਈ ਕਬਜ਼ਾ, ਨਾ ਮੇਰੀ ਕੋਈ ਮਲਕੀਅਤ ਹੈ ਉਹਦੇ 'ਚ। ਉਹ ਖਸਰਾ ਨੰਬਰ 428 ਦਾ, ਜਿਹੜਾ ਕਿ ਅਲੋਟਮੈਂਟ ਹੋਇਆ ਹੋਇਆ ਸਾਡੇ ਬਜ਼ੁਰਗਾਂ ਨੂੰ, ਸਾਡੇ ਵਾਰਡ ਦੇ ਜਿਹੜੇ ਉਹ ਰਹਿਣ ਵਾਲੇ, ਰੀਕੂ ਮੇਰੀ ਵਾਰਡ ਦਾ ਰਹਿਣ ਵਾਲਾ। ਇਹਨਾਂ ਨੇ ਕੀ ਕਰਿਆ, ਉਹ ਜਿਹੜਾ ਖਸਰਾ ਨੰਬਰ 428 ਸੀ, ਜਦੋਂ ਉਹ ਆਪਣੇ ਖੇਤਾਂ 'ਚ ਰੀਕੂ ਕੰਮ ਕਰਨ ਗਿਆ ਤੇ ਉੱਥੇ ਇਹਨਾਂ ਨੇ ਮਾਰਪੀਟ ਕੀਤੀ। ਚਲੋ ਉਹਨੇ ਦਰਖਾਸਤ ਦਿੱਤੀ, ਅਸੀਂ ਜਿਹੜੇ ਪਤਵੰਤੇ ਸੱਜਣ ਸੀ ਵਾਰਡ ਨੰਬਰ 13 ਦੇ ਅਤੇ ਵਾਰਡ ਨੰਬਰ 11 ਦੇ, 12 ਦੇ, ਅਸੀਂ ਇਹਨਾਂ ਦਾ ਰਾਜੀਨਾਮਾ ਕਰਵਾ ਦਿੱਤਾ, ਭਾਈ ਤੁਸੀਂ ਲੜਾਈ ਝਗੜਾ ਨਾ ਕਰੋ, ਸ਼ਹਿਰਦਾਰ ਹੋ ਸਾਰੇ, ਸਾਨੂੰ ਇੱਕਸਾਰ ਹੋ, ਤੁਸੀਂ ਇੱਦਾਂ ਕਰੋ ਆਪਣੇ ਦੋਨੇ ਬੈਠ ਕੇ ਜਿਹੜਾ ਹੈਗਾ ਆਪਣੇ ਰਾਜੀਨਾਮਾ ਕਰ ਲਓ। ਅਸੀਂ ਰਾਜੀਨਾਮਾ ਇਹਨਾਂ ਦਾ ਕਰਵਾਤਾ, ਜਿਹੜਾ ਕਿ ਆਹ ਲਿਖਤੀ ਰੂਪ 'ਚ ਇਹਨਾਂ ਦਾ ਰਾਜੀਨਾਮਾ ਅਸੀਂ ਕਰਾਇਆ ਹੋਇਆ। ਆਹ ਦੇਖੋ ਜੀ, ਕਰਨੈਲ ਸਿੰਘ, ਸਾਰੇ ਹੀ ਮਤਲਬ ਕਿ ਜਿਹੜੇ ਹੈਗੇ ਆ ਉੱਥੇ ਬੰਦੇ ਸੀ ਮੌਜੂਦ, ਅਮਰਜੀਤ ਹੋਰ ਵੀ ਸੀ। ਇਹ ਅਸੀਂ ਰਾਜੀਨਾਮਾ ਉਹਨਾਂ ਦਾ ਕਰਾਤਾ, ਭਾਈ ਤੁਸੀਂ ਲੜਾਈ ਝਗੜਾ ਕਰੋ, ਤੁਸੀਂ ਕੋਰਟ ਕੇਸ ਕਰੋ, ਜਿਸ ਨੂੰ ਕੋਰਟ ਦੇਵੇਗਾ ਉਹ ਉਸ ਨੂੰ ਜਗ੍ਹਾ ਦਿੱਤੀ ਜਾਏਗੀ, ਦੂਜਾ ਬੰਦਾ ਇੰਟਰਫੇਅਰ ਨਹੀਂ ਕਰੇਗਾ, ਜੇ ਕੋਈ ਕਰੂਗਾ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਠੀਕ ਹੈ ਜੀ। ਉਸ ਤੋਂ ਬਾਅਦ ਜਾ ਕੇ ਰੀਕੂ 'ਤੇ ਕੇਸ ਪਾਉਂਦੇ ਪ੍ਰਧਾਨ ਜੀ ਜਾਂ ਉਹਦੇ ਬੰਦੇ, ਇਹਨਾਂ ਨੇ ਕੀ ਕਰਿਆ, ਚੱਕ ਕੇ ਜੀ ਜਿਹੜਾ ਕੇਸ ਹੈ ਉਹ ਮੇਰੇ 'ਤੇ 15 ਬੰਦਿਆਂ ਨੇ ਕੇਸ, ਨਾ ਮੇਰਾ ਕੋਈ ਲੇਖਾ ਨਾ ਦੇਗਾ 428 ਨਾਲ 15 ਬੰਦਿਆਂ ਨੇ ਚੱਕ ਕੇ ਮੇਰੇ 'ਤੇ ਕੇਸ ਕਰਤਾ। 2 ਸਾਲ ਪਹਿਲਾਂ ਦੀ ਗੱਲ ਹੈ। ਠੀਕ ਹੈ, ਮੈਂ 2 ਸਾਲ ਬਦਨਾਮੀ ਮਹਿਸੂਸ ਕਰੀ ਹੈ। ਮੈਨੂੰ ਇਹਨਾਂ ਨੇ ਬਿਨਾਂ ਮਤਲਬ ਤੋਂ, ਬਿਨਾਂ ਵਜ੍ਹਾ ਤੋਂ ਮੈਨੂੰ ਹਰਾਸ਼ਮੈਂਟ ਕੀਤਾ, ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਹੈ, ਮੇਰਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕਰੀ ਹੈ। ਇਹ 15 ਬੰਦਿਆਂ ਦਾ ਜਿਹੜਾ ਹੈਗਾ ਕੇਸ ਮੇਰੇ 'ਤੇ ਮੈਂ 2 ਸਾਲ ਭੁਗਤਿਆ। 2 ਸਾਲ ਬਾਅਦ ਹੁਣ ਮਤਲਬ ਕਿ ਜਿਹੜਾ ਇਹ ਕੇਸ ਹੈ, ਇਹ ਜੱਜ ਸਾਹਿਬ ਨੇ ਉਹਨਾਂ ਦੀ ਜਿਹੜੀ ਸਟੇ ਐਪਲੀਕੇਸ਼ਨ ਸੀ ਉਹ ਖਾਰਜ ਕਰ ਦਿੱਤੀ, ਜਿਹੜਾ ਉਹਨਾਂ ਦਾ ਕੇਸ ਸੀ ਉਹ ਡਿਸਮਿਸ ਕਰ ਦਿੱਤਾ। ਇਹ ਡਿਸਮਿਸ ਹੋਣ ਤੋਂ ਬਾਅਦ ਜਿਹੜਾ ਉਹ ਰੀਕੂ ਹੈ ਮੇਰੀ ਵਾਰਡ ਦਾ, ਉਹ ਆਪਣੇ ਗਿਆ SSP ਸਾਹਿਬ ਕੋਲੇ ਗਿਆ ਵੀ ਇੱਦਾਂ ਦਾ ਸਰਕਾਰ ਇਹ ਸਰ ਮੈਨੂੰ ਇਹ ਪਰੇਸ਼ਾਨ ਕਰਦੇ ਨੇ। ਉਹ ਦਰਖਾਸਤ ਮਾਰਕ ਕਰਾ ਕੇ ਥਾਣਾ ਬਨੂੜ 'ਚ ਆਈ ਹੈ। ਉਹਨਾਂ ਨੂੰ ਪੁਲਿਸ ਨੇ ਕਾਫੀ ਵਾਰ ਮਿਲ ਕੇ ਇਤਲਾਹ ਦਿੱਤੀ ਹੈ ਵੀ ਤੁਸੀਂ ਆ ਕੇ ਬੈਠ ਕੇ ਗੱਲ ਕਰੋ ਭਾਈ, ਇਹ ਕੇਸ ਜਿੱਤ ਗਏ ਆ ਤੇ ਤੁਸੀਂ ਆਪ ਦਾ ਜਿਹੜਾ ਹੈਗਾ ਮਸਲਾ ਹੱਲ ਕਰੋ ਤੇ ਉਸ ਸੰਬੰਧ 'ਚ ਮਤਲਬ ਕਿ ਬੁਲਾਇਆ ਤੇ ਇਹ ਪ੍ਰਧਾਨ ਖੁਦ ਨਗਰ ਕੌਂਸਲ ਦਾ ਥਾਣੇ ਆਇਆ ਬੰਦਿਆਂ ਨਾਲ, ਕਹਿੰਦਾ ਚਲੋ ਜੀ ਠੀਕ ਹੈ, ਤੁਸੀਂ ਆਪਣੀ ਜਗ੍ਹਾ 'ਚ ਕੰਮ ਕਰੋ, ਤੁਸੀਂ ਤੁਹਾਡੇ ਹੱਕ 'ਚ ਆ, ਤੁਹਾਡੀ ਜਗ੍ਹਾ ਹੈ ਤੇ ਸਾਡੇ ਕੋਲ ਕੋਈ ਡਾਕੂਮੈਂਟ ਨਹੀਂ, ਤੁਸੀਂ ਕੰਮ ਕਰੋ।
ਜੀ।
ਕਹਿ ਕੇ ਉੱਥੇ ਦੀ ਜਦੋਂ ਉਹ ਬੰਦਾ ਉਹ ਆਪਣੇ ਪਰਿਵਾਰ ਨੂੰ ਉਹ ਲੈ ਕੇ ਉੱਥੇ ਕੰਮ ਕਰਨ ਗਿਆ, ਆਪਣੀ ਘਰ ਵਾਲੀ ਨੂੰ, ਹੋਰ ਭਰਜਾਈ ਸੀ, ਬੱਚੇ ਸੀ, ਭਤੀਜੇ ਸੀ, ਭਾਈ ਸੀ ਤੇ ਅਮਰਜੀਤ ਦੇ ਬੱਚੇ ਆ, ਜਿਹੜਾ ਅਮਰਜੀਤ ਸੁਰਗਵਾਸ ਹੋ ਚੁੱਕਿਆ, ਉਹਦਾ ਡੈਥ ਸਰਟੀਫਿਕੇਟ ਵੀ ਹੈਗਾ। ਉੱਥੇ ਜਾ ਕੇ ਪ੍ਰਧਾਨ ਸਰਕਾਰੀ ਗੱਡੀ 'ਚ ਆਇਆ, ਉਹ ਚਾਰ ਚੁਫੇਰੇ ਉਹਦੇ ਰੌਂਡੀ ਲਾਈ ਆ ਨੇ, ਗੇੜੀ ਲਾਈ ਆ ਸਰਕਾਰੀ ਗੱਡੀ ਦੀ, ਲਾ ਕੇ ਜਾ ਕੇ 1 ਲੱਖ ਦੀ ਜਾ ਕੇ ਇਹਨੇ ਅਨਾਊਂਸਮੈਂਟ ਕਰਤੀ ਗੁਰਦੁਆਰਾ ਸਾਹਿਬ 'ਚ ਵੀ ਉੱਥੇ ਨਜਾਇਜ਼ ਕਬਜ਼ਾ ਹੋ ਰਿਹਾ, ਵੀ ਨਜਾਇਜ਼ ਕਬਜ਼ਾ। ਉੱਥੋਂ ਫਿਰ ਇਹਨੇ ਲੇਡੀਜ਼ ਆਪਣੀ ਘਰ ਵਾਲੀ, ਆਪਣੇ ਮੁੰਡੇ ਦੇ ਘਰ ਵਾਲੀ, ਇਹਦਾ ਮੁੰਡਾ, ਹੋਰ ਮਤਲਬ ਕਈ ਲੇਡੀ ਭਖਾ ਕੇ ਇਹਨੇ ਉੱਥੇ ਭੇਜੀਆਂ, ਜਿਨ੍ਹਾਂ ਨੇ ਉੱਥੇ ਆ ਕੇ ਕੁੱਟਮਾਰ ਕੀਤੀ ਹੈ। ਉਹਨਾਂ ਦੀ ਜਗ੍ਹਾ 'ਚ ਰੀਕੂ ਕੁਮਾਰ ਦੀ ਜਿਹੜੀ ਜਗ੍ਹਾ, ਰੀਕੂ ਦੀ ਜਗ੍ਹਾ ਹੈ, ਉਹਦੇ ਵਿੱਚ ਆ ਕੇ ਇਹਨਾਂ ਨੇ ਹਮਲਾ ਕੀਤਾ, ਹਮਲਾ ਮਾਰਪੀਟ ਕੀਤੀ ਹੈ, ਪੂਰੀ ਮਾਰਪੀਟ ਕੀਤੀ ਹੈ। ਚਲੋ ਜਦੋਂ ਪਤਾ ਲੱਗਿਆ ਫੋਨ ਕਰਿਆ ਭਾਈ ਲੜਾਈ ਝਗੜਾ ਨਾ ਹੋ ਜੇ, ਚਲੋ ਮਟਾਇਆ, ਮਟਾ ਕੇ ਉਧਰ ਪੁਲਿਸ ਨੇ ਅੱਧੇ ਪਰਲੇ ਪਾਸੇ ਖੜਾਤੇ, ਅੱਧੇ ਪਾਸੇ ਵੀ ਕੋਈ ਗੱਲ ਨਹੀਂ ਭਾਈ। ਕੱਲ੍ਹ ਦਾ 10 ਤਰੀਕ ਜਿਹੜਾ ਹੈਗਾ ਉਹ ਟਾਈਮ ਦਿੱਤਾ ਹੋਇਆ, 4 ਵਜੇ ਦਾ ਟਾਈਮ ਦਿੱਤਾ, ਰਿਟਰਨ 'ਚ ਟਾਈਮ ਦਿੱਤਾ ਇਹਨਾਂ ਨੂੰ। ਰੀਕੂ ਨੇ ਜਿਹੜੀ ਦਰਖਾਸਤ ਐਸਐਸਪੀ ਨੂੰ ਦਿੱਤੀ ਹੈ, ਉਹਦੇ ਸੰਬੰਧ 'ਚ 4 ਵਜੇ ਦਾ ਟਾਈਮ।
ਪ੍ਰਧਾਨ ਜੀ, ਬਾਰ-ਬਾਰ ਤੁਹਾਡਾ ਜ਼ਿਕਰ ਕਿਉਂ ਹੋ ਰਿਹਾ ਇਹਦੇ 'ਚ?
ਦੇਖੋ ਇਹਦੇ 'ਚ ਰਾਜਨੀਤੀ ਹੈ, ਮੇਰਾ ਅਕਸ਼ ਖਰਾਬ ਕਰਨ ਵਾਸਤੇ, ਉਹੀ ਤਾਂ ਗੱਲ ਹੈ। ਮੇਰਾ ਕੋਈ ਲੇਗਾ ਦੇਗਾ ਨਹੀਂ ਹੈ। ਪਹਿਲਾਂ ਜਿਹੜਾ 428 ਦਾ ਪਾਇਆ ਸੀ, ਉਹ ਮੈਂ ਜੱਜ ਸਾਹਿਬ ਨੂੰ ਇਹ ਕਿਹਾ, ਜੱਜ ਸਾਹਿਬ ਮੇਰਾ ਕੋਈ ਲੇਗਾ ਦੇਗਾ ਨਹੀਂ ਹੈ, ਜੱਜ ਸਾਹਿਬ ਨੇ ਡਿਸਮਿਸ ਕਰਤਾ। ਹੁਣ ਇਹਨਾਂ ਨੇ ਕੀ ਕਰਿਆ, ਹੁਣ ਇੱਕ ਨਵਾਂ ਕੇਸ ਹੋਰ ਜਿਹੜਾ ਹੈਗਾ, ਆਹ ਦੇਖੋ, ਪਹਿਲਾਂ ਉਹਨਾਂ ਦੇ ਜਿਹੜੇ 15 ਬੰਦੇ ਸੀ, ਹੁਣ ਜਿਹੜਾ ਕੇਸ ਨਵਾਂ ਪਾਤਾ ਇਹਨਾਂ ਨੇ, ਹੁਣ ਕੇਸ ਇਹ ਨਵਾਂ 10 ਬੰਦਿਆਂ ਨੇ, ਇੱਕ ਲੜਕਾ ਵਿੱਚ ਵਕੀਲ ਹੈ ਤੇ 10 ਲੇਡੀਜ਼ ਨੇ ਉਹਨਾਂ ਦੇ। ਇਹ ਨਵਾਂ ਕੇਸ ਇੱਕ ਹੋਰ ਮੇਰੇ ਤੇ ਮਤਲਬ ਕਿ ਇਹਨਾਂ ਨੇ ਦਾਇਰ ਕਰ ਦਿੱਤਾ, ਜਿਹਦੀ 10ਵੇਂ ਮਹੀਨੇ ਦੀ 3 ਤਰੀਕ ਹੈ।
ਇਹਦੇ ਇਸ ਕੇਸ ਵਿੱਚ ਕੀ ਹੈ, ਕੁਝ ਅਲੱਗ ਹੈ ਕਿ ਉਹੀ ਹੈ?
ਇਹਦੇ 'ਚ ਅਲੱਗ ਹੈ। ਪਹਿਲਾਂ 428 ਦਾ ਪਾਇਆ, ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਹੈ, ਉਹਦੇ 'ਚ ਜਦੋਂ ਉਹਨਾਂ ਨੂੰ ਕੁਝ ਨਹੀਂ ਮਿਲਿਆ, ਹਾਰ ਗਏ। ਹੁਣ ਮੈਨੂੰ ਬਦਨਾਮ ਕਰਨ ਜੋਗੇ ਫੇਰ ਇਹਨਾਂ ਨੇ ਕੇਸ ਨੰਬਰ ਖਸਰਾ ਨੰਬਰ 472, ਖਸਰਾ ਨੰਬਰ 473, ਜਿਸ ਦੀ ਮਾਲਕ ਨਗਰ ਕੌਂਸਲ ਬਨੂੜ ਹੈ, ਜਿਸ ਦੇ ਨਾਲ ਮੇਰਾ ਕੋਈ ਸੰਬੰਧ ਨਹੀਂ ਹੈ, ਨਾ ਮੇਰਾ ਉਹਦੇ ਤੇ ਕਬਜ਼ਾ ਹੈ। ਉਹ ਜਗ੍ਹਾ ਇੱਦਾਂ ਹੀ ਪਈ ਹੈ, ਉਹਦੇ 'ਚ ਸਰਕਾਰੀ ਕਮੇਟੀ ਦਾ ਬੋਰਡ ਲੱਗਿਆ ਹੋਇਆ ਹੈ। ਮੇਰਾ ਕੋਈ ਲੇਗਾ ਦੇਗਾ ਨਹੀਂ। ਉਹ ਮੈਨੂੰ ਹਰਾਸ਼ਮੈਂਟ ਕਰਨ ਵਾਸਤੇ ਤੇ ਮੈਨੂੰ ਬਦਨਾਮ ਕਰਨ ਦੇ ਮਕਸਦ ਦੇ ਨਾਲ ਜਿਹੜਾ ਇਹ ਮੇਰੇ ਤੇ ਮਤਲਬ ਕਿ ਕੇਸ ਬਾਰ ਬਾਰ ਦੁਬਾਰਾ ਦੁਬਾਰਾ ਇਹ ਜਿਹੜਾ ਕੇਸ ਪਾ ਰਹੇ ਨੇ।
ਇਸ ਕੇਸ ਪਾਰਟੀ ਕਿਸ ਕਿਸ ਨੂੰ ਬਣਾਇਆ ਹੋਇਆ?
ਇਸ ਕੇਸ ਦੇ ਵਿੱਚ ਇੱਕ ਨੰਬਰ ਤੇ ਪਾਰਟੀ ਮੈਨੂੰ ਬਣਾਇਆ ਹੈ, ਦੂਜੇ ਨੰਬਰ ਤੇ ਰਿਕੂ ਨੂੰ ਬਣਾਇਆ ਹੈ, ਤੀਜੇ ਨੰਬਰ ਤੇ ਮਿਊਨਿਸਪਲ ਕਮੇਟੀ ਨੂੰ ਬਣਾਇਆ ਹੈ।
ਹਾਲਾਂਕਿ ਜਗ੍ਹਾ ਮਿਊਨਿਸਪਲ ਕਮੇਟੀ ਦੀ ਹੈ, ਲੇਕਿਨ ਲੋਕਾਂ ਵੱਲੋਂ ਮਿਊਨਿਸਪਲ ਕਮੇਟੀ ਨੂੰ ਹੀ ਪਾਰਟੀ ਕਿਉਂ ਬਣਾਇਆ ਗਿਆ ਤੁਹਾਡੇ ਨਾਲ?
ਦੇਖੋ ਜੀ, ਇਹ ਮਕਸਦ ਇਹਨਾਂ ਦਾ ਜੋ ਹੈਗਾ ਜ਼ਮੀਨ ਹੜੱਪਣ ਦਾ, ਸਰਕਾਰੀ ਜ਼ਮੀਨ ਹੜੱਪਣ ਦਾ ਹੈ, ਕਿਉਂਕਿ ਵਾਰਡ ਨੰਬਰ 12 ਔਰ 1, 12 ਔਰ 1 ਦੇ ਵਿਚਕਾਰ ਹੈ, 13 ਦੇ ਕੋਲ ਹੈ। ਇਹ ਪ੍ਰਧਾਨ ਦਾ ਜਿਹੜਾ ਮਕਸਦ ਹੈ।
ਪ੍ਰਧਾਨ ਦਾ ਕੀ ਨਾਮ ਹੈ ਜੀ?
ਜਗਤਾਰ ਸਿੰਘ ਹੈ, ਜਿਹੜਾ ਸਾਡੇ ਉਹ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਆ।
ਕਿਹੜੀ ਪਾਰਟੀ ਤੋਂ ਤੇ ਪਹਿਲੇ ਤੁਸੀਂ ਵੀ ਕਾਂਗਰਸੀ ਸੀਗੇ, ਤੁਹਾਡੇ ਨਾਲ ਹੀ ਸੀਗੇ।
ਮੈਂ ਹਾਂ, ਜਿਸ ਦਿਨ ਦਾ ਮੈਂ ਇਹ ਪਾਰਟੀ ਤਿਆਗੀ ਆ, ਮੈਂ ਇਹਨਾਂ ਦੇ ਆਪਣੇ ਜਿਹੜੇ ਵਧੀਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਤੇ ਆਪਣੇ ਐਮਐਲਏ ਨੀਨਾ ਮਿੱਤਲ ਜੀ ਦੇ ਵਧੀਆ ਕਾਰਗੁਜ਼ਾਰੀ ਨੂੰ ਦੇਖਦੇ ਮੈਂ ਜੁਆਇਨ ਕਰੀ। ਉਸ ਦਿਨ ਦਾ ਮੇਰੇ ਨਾਲ ਇਹ ਵੈਰ ਪਏ ਹੋਏ ਨੇ। ਮੈਨੂੰ ਹਰੇਕ ਗੱਲ 'ਚ ਮਿਲ ਕੇ ਬਦਨਾਮ ਕਰਦੇ ਨੇ, ਕਦੇ ਕਿਸ ਤੇ ਕੇਸ, ਕਦੇ ਕਿਸ ਤਰ੍ਹਾਂ ਦਾ ਕੇਸ। ਤੇ ਆਹ ਜਿਹੜਾ ਮੇਰੇ ਤੇ ਕਾਇ ਪਾਇਆ, ਇਹਦੇ ਨਾਲ ਮੇਰਾ ਕੋਈ ਦਬਾਅ ਨਹੀਂ, ਕੋਈ ਗੱਲ ਨਹੀਂ, ਕੋਈ ਨਾ ਮੇਰਾ ਕਬਜ਼ਾ ਹੈ, ਕਮੇਟੀ ਦੀ ਜ਼ਮੀਨ ਹੈ। ਇਹ ਸਿਰਫ ਇਹ ਆਪ ਹੜੱਪਣ ਨੂੰ ਫਿਰਦੇ ਆ, ਠੀਕ ਹੈ ਜੀ।
ਹੁਣ ਅਗਲਾ ਕਦਮ ਕੀ ਰਹੇਗਾ ਜੀ ਤੁਹਾਡਾ? ਇਸ ਕੋਈ ਹੈ ਨਹੀਂ, ਲੈਣ ਦੇਣ ਨਹੀਂ ਹੈ, ਕੀ ਕਦਮ ਹੈ ਜੀ ਅਗਲਾ?
ਦੇਖੋ ਜੀ, ਹੁਣ ਮੈਂ ਬਾਰ-ਬਾਰ ਤਾਂ ਆਪਣੀ ਬਦਨਾਮੀ ਕਰਾਊਂਗਾ ਨਹੀਂ। ਪਹਿਲਾਂ ਮੈਨੂੰ ਬਿਨਾਂ ਵਜ੍ਹਾ ਤੋਂ ਇਹਨਾਂ ਨੇ ਮਿਲ ਕੇ ਮੇਰੀ ਬਦਨਾਮੀ ਕਰੀ ਆ, ਮੇਰਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕਰੀ ਆ। ਪਹਿਲਾਂ 428 ਨਾਲ ਮੇਰਾ ਕੋਈ ਲਿੰਕ ਨਹੀਂ ਸੀ। ਹੁਣ ਜਿਹੜਾ 472 ਤੇ 473 ਜਿਹੜਾ ਮਿਊਨਿਸਪਲ ਕਮੇਟੀ ਬਨੂੜ ਮਾਲਕੀ ਹੈ, ਟੋਭਿਆਂ ਵਾਲੀ ਜ਼ਮੀਨ ਹੈ ਜਿਹੜੀ ਕਿ ਖਾਲੀ ਪਈ ਹੈ, ਉਹਦੇ 'ਚ ਬੋਰਡ ਲੱਗਾ ਹੋਇਆ ਸਰਕਾਰੀ, ਉਹਦੇ ਨਾਲ ਮੇਰਾ ਕੋਈ ਲੇਗਾ ਦੇਗਾ ਨਹੀਂ ਹੈਗਾ। ਮੈਨੂੰ ਬਦਨਾਮ ਤੇ ਇਹਦੇ ਸੰਬੰਧ ਦੇ ਵਿੱਚ ਮੈਂ ਜਿਹੜਾ ਬਾਰ-ਬਾਰ ਮੇਰੀ ਬੇਇੱਜ਼ਤੀ ਹੋ ਰਹੀ ਹੈ, ਇਹਦੇ ਸੰਬੰਧ 'ਚ ਮੈਂ ਕੋਰਟ 'ਚ ਜਾਊਂਗਾ, ਮਾਨਯੋਗ ਅਦਾਲਤ ਦੇ ਵਿੱਚ ਫਰਿਆਦ ਕਰੂੰਗਾ ਆਪਣੀ ਵੀ ਮੇਰਾ ਜਿਹੜਾ ਅਕਸ ਖਰਾਬ ਕਰਨ ਵਾਸਤੇ, ਮੈਨੂੰ ਬਦਨਾਮ ਕਰਨ ਵਾਸਤੇ ਇਹ ਸਾਰੀ ਸਾਜ਼ਿਸ਼ ਜਿਹੜੀ ਹੈ ਪ੍ਰਧਾਨ ਰਚ ਰਿਹਾ ਤੇ ਉਹਦੇ ਚਹੇਤੇ ਜਿਹੜੇ ਹੈਗੇ ਆ ਉਹ ਰਚ ਰਿਹਾ। ਆਉਣ ਵਾਲੇ ਇਲੈਕਸ਼ਨ 'ਚ ਮੈਨੂੰ ਬਦਨਾਮ ਕਰਨਾ ਚਾਹੁੰਦੇ ਨੇ ਤੇ ਮੈਨੂੰ ਢਾਹ ਲਾਉਣਾ ਚਾਹੁੰਦੇ ਨੇ। ਇਹਦੇ 'ਚ ਮੇਰਾ ਕੋਈ ਰੋਲ ਨਹੀਂ ਹੈ। ਇਹਦੇ 'ਚ ਜਿੰਨੇ ਇਹਨਾਂ ਨੇ ਇਲਜ਼ਾਮ ਲਾਏ ਆ ਸਾਰੇ ਬੇਬੁਨਿਆਦ ਤੇ ਝੂਠੇ ਨੇ। ਮੇਰਾ ਕੋਈ ਇਹਦੇ 'ਚ ਰੋਲ ਨਹੀਂ ਹੈਗਾ ਭਰਾਵਾ, ਨਾ ਮੇਰੇ ਇਹਦੇ 'ਚ ਉਹ ਹੈ।
ਪੋਲੀਟੀਕਲ ਸਟੰਟ ਆ ਤੁਸੀਂ ਕਹਿ ਰਹੇ ਹੋ?
ਹਾਂਜੀ, ਪੋਲੀਟੀਕਲ ਸਟੰਟ ਹੈ ਮੈਨੂੰ ਬਦਨਾਮ ਕਰਨੀ। ਲੋਕ ਹੁਣ ਇਹਨਾਂ ਗੁੱਸਾ ਕਰ ਰਹੇ ਨੇ, ਲੋਕ ਹੁਣ ਆਪਣੇ ਆਪ ਵਧੀਆ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖ ਰਹੇ ਆ, ਵਧੀਆ ਕੰਮ ਹੋ ਰਹੇ ਆ ਬਨੂੜ ਦੇ ਵਿਕਾਸ, ਰਾਜਪੁਰੇ ਦੇ ਹਲਕੇ ਦੇ ਹੋ ਰਹੇ ਆ, ਪੰਜਾਬ ਦੇ ਹੋ ਰਹੇ ਆ, ਉਹਨਾਂ ਨੂੰ ਦੇਖਦਿਆਂ ਇਹ ਲੋਕ ਰਲ ਰਹੇ ਨੇ। ਬਸ ਇਹ ਇਸ ਗੱਲ ਤੋਂ ਬਸ ਇਹਨਾਂ ਨੂੰ ਜੈਲਸੀ ਹੋ ਰਹੀ ਹੈ ਤੇ ਮੇਰੇ ਤੇ ਬਹੁਤ ਹੀ ਮਤਲਬ ਕਿ ਨਜਾਇਜ਼ ਮੈਨੂੰ ਤੰਗ ਪਰੇਸ਼ਾਨ ਕਰ ਰਹੇ ਨੇ ਹਰੇਕ ਗੱਲੋਂ। ਨਾ ਮੇਰੇ ਕੋਈ ਕੰਮ ਹੋਣ ਦਿੰਦੇ ਆ। ਜਦੋਂ ਕੋਈ ਏਜੰਡੇ 'ਚ ਕੰਮ ਪੈਂਦਾ, ਪ੍ਰਧਾਨ ਚੱਕ ਕੇ ਪਰਾਂ ਮਾਰਦਾ। ਕਈ ਵਾਰ ਮੇਰੇ ਤੇ ਦਰਖਾਸਤਾਂ ਦੇ ਲਈਆਂ ਨੇ ਜਿਹੜੀਆਂ ਮੇਰੇ ਕੋਲ ਪਈਆਂ ਨੇ। ਬੋਲੀ ਹੁੰਦੀ ਹੈ ਜ਼ਮੀਨ ਦੀ, ਆਪਣੇ ਚਹੇਤਿਆਂ ਨੂੰ ਦੇ ਦਿੰਦਾ। ਜੇ ਵਿਰੋਧ ਕਰਦੇ ਆ ਤੇ ਸਾਡੇ ਤੇ ਦਰਖਾਸਤਾਂ ਦਿੰਦਾ, ਕਦੀ ਸੀਐਮ ਸਾਹਿਬ ਨੂੰ ਦੇਤੀ, ਕਦੇ ਕਿਹਨੂੰ ਦੇਤੀ, ਇੱਦਾਂ ਮਤਲਬ ਕਿ ਮਤੇ ਪਾਸ ਕਰਦਾ ਸਾਡੇ ਖਿਲਾਫ। ਯਾਨੀ ਬਹੁਤ ਇਸ ਪ੍ਰਧਾਨ ਨੇ ਸਾਨੂੰ ਬਹੁਤ ਦੁਖੀ ਕਰਿਆ ਹੈ।
ਠੀਕ ਹੈ ਜੀ।
ਧੰਨਵਾਦ। ਆਹ ਦੇਖੋ ਜੀ, ਆਹ ਆਪਣੇ ਜਿਹੜੀ ਇਹ ਆਪਣੇ ਪ੍ਰਧਾਨ ਜੀ ਦਾ, ਜਗਤਾਰ ਸਿੰਘ ਦਾ ਜਿਹੜਾ ਪਰਿਵਾਰ ਹੈ, ਮਾਰ ਪਿੱਟ ਕਰ ਰਿਹਾ। ਰੀਕੂ ਰਾਮ ਦੇ ਉਹਦੇ ਘਰ ਦੇ ਜਿਹੜੇ ਹੈਗੇ ਆ, ਉਹਦੇ ਘਰ ਵਾਲੀ ਹੈ, ਉਹਦੇ ਵਾਲ ਪੱਟ ਰਹੇ ਆ, ਉਹਨੂੰ ਕੁੱਟਮਾਰ ਕਰ ਰਹੇ ਨੇ, ਠੀਕ ਹੈ। ਉਹਨਾਂ ਦੀ ਜਗ੍ਹਾ ਦੇ ਵਿੱਚ ਜਾ ਕੇ, ਖਸਰਾ ਨੰਬਰ 428 ਦੇ ਵਿੱਚ ਜਾ ਕੇ ਮਿਲ ਕੇ ਮਾਰਪੀਟ ਕਰ ਰਹੇ।
ਦੁਬਾਰਾ ਚਲਾਓ।
ਬਸ।